ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋਏ ਹੋ Punjabi Jeevan ਚੈਨਲ ਨਾਲ, ਮੈਂ ਜੀਵਨਜੋਤ ਕੌਰ। ਤੁਹਾਨੂੰ ਕੀ ਲੱਗਦਾ ਹੈ, depression ਦੀ ਬਿਮਾਰੀ ਸਿਰਫ ਤੁਹਾਨੂੰ ਹੀ ਹੈ? ਸਾਰੀ ਸਾਰੀ ਰਾਤ ਨੀਂਦ ਨਾ ਆਉਣਾ, ਇਸ ਤਰ੍ਹਾਂ ਸੋਚਣਾ ਹੁਣ ਮੇਰਾ ਕੀ ਬਣੇਗਾ। ਕੀ ਤੁਹਾਨੂੰ ਵੀ ਲੱਗਦਾ ਹੈ ਦਵਾਈ ਤੋਂ ਬਿਨਾਂ ਹੁਣ ਤੁਹਾਨੂੰ ਵੀ ਨੀਂਦ ਨਹੀਂ ਆਉਣੀ? ਜੇ ਤੁਸੀਂ ਇਸ ਤਰ੍ਹਾਂ ਸੋਚਦੇ ਹੋ ਤਾਂ ਤੁਸੀਂ ਗਲਤ ਸੋਚਦੇ ਹੋ। ਮੈਨੂੰ ਪਤਾ ਇਹ ਦਰਦ ਕੀ ਹੁੰਦਾ ਹੈ। ਮੈਨੂੰ ਇਹ ਵੀ ਪਤਾ ਤੁਸੀਂ ਆਪਣੇ ਸਾਰੇ ਛੋਟੇ-ਛੋਟੇ ਸਰੀਰਕ ਦਰਦ, ਸਰੀਰਕ ਬਿਮਾਰੀਆਂ ਨੂੰ ਵੱਡੇ-ਵੱਡੇ ਵਹਿਮਾਂ ਨਾਲ ਤੋਲ ਦਿੰਦੇ ਹੋ। ਕਦੇ ਤੁਹਾਨੂੰ ਲੱਗਦਾ ਹੈ ਤੁਹਾਡੇ ਸਰੀਰ ਵਿੱਚ ਕੋਈ ਨਾ ਕੋਈ ਰੋਗ ਹੈ। ਕਦੇ ਤੁਹਾਨੂੰ ਮਹਿਸੂਸ ਹੁੰਦਾ ਹੈ ਤੁਹਾਨੂੰ ਕਿਤੇ ਕੈਂਸਰ ਤਾਂ ਨਹੀਂ। ਕਦੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਕਿਤੇ ਗੁਰਦੇ ਤਾਂ ਨਹੀਂ ਫੇਲ ਹੋ ਗਏ। ਇਸ ਤਰ੍ਹਾਂ ਦੀਆਂ ਵੱਖ-ਵੱਖ ਬਿਮਾਰੀਆਂ ਦੇ ਵਹਿਮ ਹੋਣ ਲੱਗਦੇ ਹਨ। ਜਦੋਂ ਤੁਸੀਂ depression ਦਾ ਸ਼ਿਕਾਰ ਹੋ ਜਾਂਦੇ ਹੋ ਤਾਂ ਤੁਹਾਨੂੰ ਇਸ ਤਰ੍ਹਾਂ ਦੀਆਂ ਛੋਟੀਆਂ-ਛੋਟੀਆਂ ਬਿਮਾਰੀਆਂ ਵੀ ਵਹਿਮ ਕਾਰਨ ਵੱਡੀਆਂ-ਵੱਡੀਆਂ ਲੱਗਣ ਲੱਗਦੀਆਂ ਹਨ। ਮੈਂ ਇਹ ਵੀ ਪਤਾ ਤੁਹਾਨੂੰ ਹਰ ਦੂਜਾ ਇਨਸਾਨ ਤੁਹਾਡੀਆਂ ਹੀ ਗੱਲਾਂ ਕਰਦਾ ਮਹਿਸੂਸ ਹੁੰਦਾ ਹੈ। ਤੁਹਾਨੂੰ ਲੱਗਦਾ ਹੈ ਉਹ ਤੁਹਾਡੇ ਬਾਰੇ ਹੀ ਵਿਚਾਰ ਵਟਾਂਦਰਾ ਕਰ ਰਹੇ ਹਨ। ਉਸ ਟਾਈਮ ਤੁਹਾਨੂੰ ਨੈਗੇਟਿਵ ਮਹਿਸੂਸ ਹੁੰਦਾ ਹੈ। ਮੈਨੂੰ ਪਤਾ ਤੁਹਾਨੂੰ ਬਾਹਰ ਨਿਕਲਣ ਤੋਂ ਵੀ ਡਰ ਲੱਗਦਾ ਹੈ, ਸਮਾਜ ਵਿੱਚ ਵਿਚਰਨ ਤੋਂ ਵੀ ਡਰ ਲੱਗਦਾ ਹੈ ਤੇ ਘਬਰਾਹਟ ਵੀ ਹੁੰਦੀ ਹੈ। depression, anxiety ਜਾਂ ਚਿੰਤਾ ਇਹ ਕੋਈ ਵੱਡਾ ਰੋਗ ਨਹੀਂ ਜਿੰਨਾ ਵੱਡਾ ਤੁਸੀਂ ਇਸ ਨੂੰ ਬਣਾ ਲੈਂਦੇ ਹੋ, ਜਿਸ ਨੇ ਤੁਹਾਡੀ ਰਾਤਾਂ ਦੀ ਨੀਂਦ ਤੇ ਦਿਨ ਦਾ ਚੈਨ ਖੋਹ ਲਿਆ। ਤੁਹਾਨੂੰ ਹਰ ਨਿੱਕੀ ਨਿੱਕੀ ਗੱਲ ਦੀ tension ਹੋਣ ਲੱਗ ਜਾਂਦੀ ਹੈ। ਤੁਹਾਨੂੰ ਨਿੱਕੀ ਜਿਹੀ ਮੁਸ਼ਕਲ ਵੱਡੀਆਂ ਵੱਡੀਆਂ ਮੁਸ਼ਕਲਾਂ ਬਰਾਬਰ ਲੱਗਦੀ ਹੈ। ਕੀ ਤੁਹਾਨੂੰ ਵੀ ਇਸ ਤਰ੍ਹਾਂ ਲੱਗਦਾ ਹੈ ਤੁਸੀਂ ਇਸ ਚੱਕਰ ਵਿੱਚੋਂ ਕਦੇ ਬਾਹਰ ਨਹੀਂ ਨਿਕਲ ਸਕਦੇ? ਇੱਕ ਪਲ ਰੁਕੋ, ਬਸ ਕਰੋ। ਇਹ ਸੋਚਣਾ ਤੁਸੀਂ ਇਕੱਲੇ ਨਹੀਂ, ਲੱਖਾਂ ਲੋਕ ਇਸ ਬਿਮਾਰੀ ਦਾ ਸ਼ਿਕਾਰ ਹੋਏ ਨੇ। ਕਈਆਂ ਨੇ ਆਪਣੇ ਆਪ ਨੂੰ ਇਸ ਬਿਮਾਰੀ ਵਿੱਚੋਂ ਕੱਢਿਆ ਤੇ ਕਈ ਕੱਢ ਰਹੇ ਨੇ। ਇਸ ਨੂੰ ਕੋਈ ਬਿਮਾਰੀ ਨਹੀਂ ਕਹਿ ਸਕਦੇ, ਇਹ ਇੱਕ ਵਹਿਮ ਹੈ ਜਿਸ ਨੂੰ ਅਸੀਂ ਆਪਣੇ ਦੂਜੇ ਵਹਿਮ ਦੇ ਨਾਲ ਹੀ ਕੱਢਣਾ ਹੈ ਕਿ ਸਾਨੂੰ ਵਹਿਮ ਹੋ ਗਿਆ। ਮੈਂ ਇਸ ਵਹਿਮ ਵਿੱਚੋਂ ਪੋਜ਼ੀਟਿਵ ਵਹਿਮ ਕਰਕੇ ਬਾਹਰ ਨਿਕਲਣਾ ਹੈ। ਜੇ ਤੁਸੀਂ ਮੇਰੀਆਂ ਇਹ ਤਿੰਨ ਗੱਲਾਂ ਮੰਨ ਲਵੋ ਤਾਂ ਤੁਹਾਡੀ ਬਿਮਾਰੀ ਦਾ ਅੰਤ ਅੱਜ ਤੋਂ ਸ਼ੁਰੂ ਹੈ। ਮੈਂ ਇੰਨੇ ਭਰੋਸੇ ਨਾਲ ਕਿਵੇਂ ਕਹਿ ਸਕਦੀ ਹਾਂ? ਕਿਉਂਕਿ ਮੈਂ ਇਸ ਬਿਮਾਰੀ ਵਿੱਚੋਂ ਲੰਘ ਚੁੱਕੀ ਹਾਂ। ਮੈਨੂੰ ਅੱਜ ਵੀ ਯਾਦ ਨੇ ਉਹ ਬੇਚੈਨੀ ਭਰੀਆਂ ਰਾਤਾਂ, ਉਹ ਨਕਾਰਾਤਮਕ ਭਰੇ ਦਿਨ ਜਿਨ੍ਹਾਂ ਵਿੱਚ ਇਸ ਵਹਿਮ ਦੇ ਕਾਰਨ ਮੈਂ ਡਰ ਵਿੱਚ ਜਿਉਂਦੀ ਹੁੰਦੀ ਸੀ ਤੇ ਉਹਨਾਂ ਨੂੰ ਸੱਚ ਸਮਝ ਬੈਠਦੀ ਸੀ। ਜਿਹੜੇ ਮੇਰੇ ਮਨ ਵਿੱਚ ਨੈਗੇਟਿਵ ਵਿਚਾਰ ਆਉਂਦੇ ਸੀ, ਉਸ ਟਾਈਮ ਮੈਂ ਉਸ ਨੂੰ ਨੈਗੇਟਿਵ ਨਹੀਂ ਸੀ ਕਹਿੰਦੀ। ਮੈਨੂੰ ਲੱਗਦਾ ਸੀ ਉਹੀ ਸੱਚ ਆ। ਹਰ ਛੋਟੀ ਜਿਹੀ ਆਵਾਜ਼ ਤੋਂ ਡਰ ਜਾਣਾ, ਮੈਨੂੰ ਨਿੱਕੀਆਂ ਨਿੱਕੀਆਂ ਮੁਸ਼ਕਲਾਂ ਵੱਡੇ ਵੱਡੇ ਪਹਾੜਾਂ ਜਿਹੀਆਂ ਲੱਗਦੀਆਂ ਸਨ।
ਨਿੱਕੀ ਜਿਹੀ ਮੁਸ਼ਕਲ ਉਸ ਟਾਈਮ ਮੈਨੂੰ ਵੱਡੀ ਲੱਗਦੀ ਸੀ, ਹੁਣ ਤਾਂ ਮੈਂ ਉਸ ਨੂੰ ਕੁਝ ਵੀ ਨਹੀਂ ਸਮਝਦੀ। ਉਸ ਤਰ੍ਹਾਂ ਦੀਆਂ ਮੁਸ਼ਕਲਾਂ ਨੂੰ ਉਸ ਟਾਈਮ ਘਰ ਦੀਆਂ ਛੋਟੀ ਜਿਹੀ ਪ੍ਰੋਬਲਮ ਵੀ ਮੈਨੂੰ tension ਬਣ ਜਾਂਦੀ ਸੀ। ਮੈਨੂੰ ਇਸ ਤਰ੍ਹਾਂ ਲੱਗਦਾ ਸੀ ਜ਼ਿੰਦਗੀ ਹੁਣ ਖਤਮ। ਫਿਰ ਅਚਾਨਕ ਹੀ ਸਾਨੂੰ ਇਸ ਤਰ੍ਹਾਂ ਦੇ ਲੋਕ ਮਿਲਦੇ ਹਨ ਜੋ ਸਾਨੂੰ ਸਹੀ ਰਸਤਾ ਦਿਖਾਉਂਦੇ ਹਨ। ਫਿਰ ਉਹਨਾਂ ਨਾਲ ਮਿਲਣਾ ਜੁਲਣਾ ਸ਼ੁਰੂ ਕੀਤਾ, ਪਾਠ ਕਰਨਾ ਸ਼ੁਰੂ ਕੀਤਾ ਤਾਂ ਮੇਰੇ ਵਿੱਚ ਥੋੜ੍ਹੀ ਤਾਕਤ ਆਈ। ਮੈਂ ਫਿਰ ਫੈਸਲਾ ਕੀਤਾ, ਮੈਂ ਇਸ ਬਿਮਾਰੀ ਤੋਂ ਹਾਰਨਾ ਨਹੀਂ, ਇਸ ਨਾਲ ਲੜਨਾ ਹੈ। ਤੇ ਉਹ ਛੋਟੇ-ਛੋਟੇ ਕਦਮ ਜੋ ਮੈਂ ਆਪਣੀ ਜ਼ਿੰਦਗੀ ਵਿੱਚ ਪੁੱਟੇ, ਉਹ ਮੈਂ ਤੁਹਾਡੇ ਨਾਲ ਸਾਂਝੇ ਕਰਾਂਗੀ। ਨੰਬਰ 1, ਮਨ ਦੀ ਸ਼ਾਂਤੀ। ਪਹਿਲਾ ਤੇ ਜ਼ਰੂਰੀ ਕਦਮ, ਆਪਣੇ ਮਨ ਦੀ ਸ਼ਾਂਤੀ ਦਾ ਇੱਕ ਆਧਾਰ ਬਣਾਓ ਜਿਹੜਾ ਤੁਹਾਡੇ ਮਨ ਨੂੰ ਸ਼ਾਂਤੀ ਤੇ ਤਾਕਤ ਦੇਵੇ। ਉਹੀ ਤੁਹਾਡੀ ਅਰਦਾਸ ਵੀ ਹੋ ਸਕਦੀ ਹੈ, ਉਹ ਤੁਹਾਡਾ ਪਾਠ ਕਰਨਾ ਵੀ ਹੋ ਸਕਦਾ ਹੈ, ਉਹ ਤੁਹਾਡੀ ਸੇਵਾ ਕਰਨਾ ਵੀ ਹੋ ਸਕਦਾ ਹੈ। ਜੋ ਵੀ ਤੁਸੀਂ ਕਰ ਸਕਦੇ ਹੋ ਤਿੰਨਾਂ ਵਿੱਚੋਂ ਤੁਸੀਂ ਕਰੋ। ਜੋ ਤੁਹਾਡੇ ਆਪਣੇ ਆਪ ਨਾਲ ਇਕੱਲੇ ਬੈਠਣਾ ਵੀ ਹੋ ਸਕਦਾ ਹੈ। ਜਦੋਂ ਤੁਸੀਂ ਰੱਬ ਨਾਲ ਜੁੜਦੇ ਹੋ ਤਾਂ ਕਾਫੀ ਤੁਹਾਡੀਆਂ ਮੁਸ਼ਕਲਾਂ ਘਟਣੀਆਂ ਸ਼ੁਰੂ ਹੋ ਜਾਂਦੀਆਂ ਹਨ ਅਤੇ ਤੁਹਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ ਤੇ ਤਾਕਤ ਵੀ ਮਿਲਦੀ ਹੈ। ਤੁਸੀਂ ਅਗਲੇ ਕਦਮਾਂ ਤੱਕ ਆਪ ਵਧਣਾ ਸ਼ੁਰੂ ਹੋ ਜਾਂਦੇ ਹੋ, ਪਰ ਤੁਹਾਨੂੰ ਆਪਣੀ ਰੂਟੀਨ ਬਣਾਉਣੀ ਪਵੇਗੀ। ਇਹ ਕੋਈ ਰਸਮ ਨਹੀਂ ਹੈ, ਨਾ ਕਿ ਪਾਠ ਕਰਨਾ ਕੋਈ ਰਸਮ ਆ, ਸਿਮਰਨ ਕਰਨਾ ਵੀ ਕੋਈ ਰਸਮ ਆ। ਇਹ ਇੱਕ ਅੰਦਰੂਨੀ ਸ਼ਕਤੀ ਹੈ, ਇੱਕ ਅੰਦਰੂਨੀ ਤਾਕਤ ਹੈ ਜਿਹੜੀ ਤੁਹਾਡੇ ਅੰਦਰੋਂ ਬਾਕੀ ਸ਼ਕਤੀਆਂ ਨੂੰ ਜਗਾਉਂਦੀ ਹੈ। ਤੁਹਾਨੂੰ ਤੁਹਾਡੀ ਇਸ ਬਿਮਾਰੀ ਵਿੱਚੋਂ ਬਾਹਰ ਕੱਢਣ ਵਿੱਚ ਸਭ ਤੋਂ ਵੱਧ ਮਹੱਤਵਪੂਰਨ ਹੀ ਇਸ ਚੀਜ਼ ਦਾ ਹੈ, ਪਰਮਾਤਮਾ ਨਾਲ ਜੁੜੋ, ਪਾਠ ਕਰੋ, ਸਿਮਰਨ ਕਰੋ, ਸੇਵਾ ਕਰੋ, ਕੁਝ ਵੀ ਕਰੋ ਜਿਸ ਨਾਲ ਤੁਹਾਡੀ ਰੂਹ ਪਰਮਾਤਮਾ ਨਾਲ ਜੁੜ ਜਾਏ। ਇਸ ਤੋਂ ਅੱਗੇ ਆਪਾਂ ਅਗਲੀ ਵੀਡੀਓ ਵਿੱਚ ਗੱਲ ਕਰਾਂਗੇ। ਜੇ ਤੁਹਾਨੂੰ ਮੇਰੀਆਂ ਗੱਲਾਂ ਵਧੀਆ ਲੱਗੀਆਂ ਹੋਣ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਬੈਲ ਆਈਕਨ ਵੀ ਜ਼ਰੂਰ ਔਨ ਕਰਨਾ। ਧੰਨਵਾਦ ਜੀ, ਰੱਬ ਰਾਖਾ।